ਕਿਰੋਮੀਆ ਕਾਲੀਦਲ ਦੇ ਸੀਨੀਅਰ ਨੇਤਾ ਵਿਕਰਮ ਸਿੰਘ ਮਜੀਠੀਆ ਤਕਰੀਬਨ 5 ਮਹੀਨਿਆਂ ਤੋਂ ਵੱਧ ਦੇ ਸਮੇਂ ਤੋਂ ਨਾਬਾਦੀ ਜ਼ਿਲ੍ਹੇ ਦੇ ਵਿੱਚ ਬੰਦ ਨੇ ਜਿਥੇ ਕੋਰਟ ਦੇ ਵੱਲੋਂ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਰੱਖਣ ਦੇ ਹੁਕਮ ਦਿੱਤੇ ਹੋਏ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਮਜੀਠਿਆ ਨੂੰ ਗ੍ਰਿਫਤਾਰ ਕੀਤਾ ਸੀ ਹਾਲਾਂਕਿ ਵਿਜਨੈਸ ਬਿਊਰੋ ਲਗਾਤਾਰ ਉਹਨਾਂ ਬੰਦਿਆਂ ਤੇ ਅੱਖ ਵੀ ਰੱਖ ਰਹੀ ਹੈ ਜਿਹੜੇ ਵਿਕਰਮ ਸਿੰਘ ਮਜੀਠਿਆ ਦੇ ਨਾਲ ਸੰਪਰਕ ਦੇ ਵਿੱਚ ਸਨ ਉਹਨਾਂ ਦੇ ਸਾਲੇ ਨੂੰ ਵੀ ਵਿਜਨੈਸ ਵੱਲੋਂ ਸਮਨ ਜਾਰੀ ਕੀਤੇ ਗਏ ਸਨ ਹਾਲਾਂਕਿ ਉਹਨਾਂ ਨੂੰ ਭਗੌੜਾ ਕੋਸ਼ਿਤ ਕਰਾਰ ਦੇਣ ਦੀ ਗੱਲ ਚੱਲ ਰਹੀ ਹੈ ਤੇ ਉਹਨਾਂ ਨੂੰ ਸਮਨ ਦੇਣ ਦੇ ਬਾਵਜੂਦ ਵੀ ਉਹ ਪੇਸ਼ ਨਹੀਂ ਹੋਏ ਸਨ ਕਿਉਂਕਿ ਇਸ ਜਾਂਚ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤੇ ਜਾਣਾ ਸੀ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਸਾਥੀ ਦੀ ਕਾਫੀ ਚਰਚਾ ਸੀ ਤੇ ਉਸ ਸਾਥੀ ਨੂੰ ਬੀਤੇ ਦਿਨ ਗ੍ਰਿਫਤਾਰ ਵੀ ਕਰ ਲਿਆ ਹੁਣ ਵਕੀਲਾ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਆਖਰ ਬਿਕਰਮ ਸਿੰਘ ਮਜੀਠੀਆ ਦੇ ਇਸ ਕਰੀਬੀ ਸਾਥੀ ਗੁਲਾਟੀ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਇਸ ਪਿੱਛੇ ਕਿਹੜੇ ਰਾਸ ਨੇ ਕਿਹੜੇ ਮਾਮਲਿਆਂ ਦੇ ਵਿੱਚ ਇਸ ਨੂੰ ਜਾਣਕਾਰੀ ਹੈ ਕਿਉਂਕਿ ਕਰੋੜਾਂ ਦੇ ਲੈਣ ਦੇਣ ਦੀ ਗੱਲ ਲਗਾਤਾਰ ਚੱਲ ਰਹੀ ਹੈ ਕਈ ਜ਼ਮੀਨਾ ਬਣਾਉਣ ਦਾ ਦਾਵਾ ਵੀ ਕੀਤਾ ਜਾ ਰਿਹਾ ਹੈ ਇਸੇ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਕੀ ਕੁਝ ਕਹਿਣਾ ਸੀ ਵਕੀਲਾ ਦਾ ਤੁਸੀਂ ਵੀ ਸੁਣੋ ਮੈਨੂੰ ਇਹ ਵੀ ਫੁਰਬੇ ਵਿਕੌਂਜਿਨ ਜੀਠਿਆ ਵਾਲੀ ਕੇਸ ਦੇ ਵਿੱਚ ਕਾਫੀ ਚੀਜ਼ਾਂ ਜਦੋਂ ਇਨਵੈਸਟੀਗੇਸ਼ਨ ਦੇ ਦੌਰਾਨ ਕਾਫੀ ਗੁੰਦਿਆਦ ਰੋਲ ਦੇ ਚੰਕਲ ਕੇ ਆਇਆ ਕੰਪਨੀਆਂ ਦਾ ਤੇ ਕਾਫੀ ਇਹ ਜੀ ਐਂਟੀਰੀ ਉਹਨਾਂ ਵਿੱਚੋਂ ਇੱਕ ਹਰਪ੍ਰੀਤ ਗੁਲਾਟੀ ਵੀ ਸੀ ਜਿਹੜੇ ਲਿਕਰ ਦਾ ਬਿਜ਼ਨਸ ਕਰਦੇ ਨੇ ਤੇ ਉਹਨਾਂ ਦਾ ਅੱਜ ਉਹਨਾਂ ਨੂੰ ਕੱਲ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੂੰ ਅੱਜ ਜਦੋਂ ਪੇਸ਼ ਕੀਤਾ ਗਿਆ ਤਾਂ ਕੋਰਟ ਨੇ 6 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਤਰੀਕ ਹੈ ਇਹਦੇ ਵਿੱਚ 6 ਤਰੀਕ ਹੈ ਤੇ ਉਸ ਤੋਂ ਹੋਰ ਕੀ ਕੁਛ ਇਹਦੇ ਵਿੱਚ ਨਿਕਲ ਕੇ ਆਇਆ ਮੇਰੇ ਨਾਲ ਕਲੀਕ ਨੇ ਉਹ ਸਾਰੇ ਦੱਸਣਗੇ ਵੀ ਕੀ ਸਭ ਕੁਝ ਇਸ ਮੈਟਰ ਦੇ ਵਿੱਚ ਸੀਗਾ ਵੀ ਕੀ ਉਹਨਾਂ ਦੇ ਖਿਲਾਫ ਐਲੀਗੇਸ਼ਨ ਸੀਗਿਆ ਇਹ ਸਾਰਾ ਕੁਝ ਇਕੱਤਰ ਕੀਤੇ ਜੀ ਬਸ ਹਾਂਜੀ ਜਿਹੜਾ 2007 ਵਿੱਚ ਹਰਪ੍ਰੀਤ ਬੁਲਾਟੀ ਨਾਮ ਦੇ ਤੇ ਅਮਰਦੀ ਬੁਲਾਟੀ ਇਹ ਦੋ ਦੋਸਤ ਨੇ ਇਹ ਕਾਰ ਐਸੈਸਰੀਆਂ ਦਾ ਕੰਮ ਕਰਦੇ ਸੀ ਇਹਨਾਂ ਦਾ ਕੋਈ ਨਿੱਕਰ ਦਾ ਕੋਈ ਬਿਜ਼ਨਸ ਦਾ ਕੋਈ ਸੀਗਾ ਬਟ ਹਾਂ ਕਿਉਂਕਿ ਬਿਕਮਸਿੰਘ ਜੀ ਜੀ ਦੇ ਕੋਲ ਸੀ ਹੈ ਤੇ ਇਸ ਕਰਕੇ ਇਹਨਾਂ ਨੇ ਜਦੋਂ ਸਰਕਾਰ ਬਣਦੀ ਆ ਕਾਲੀ ਸਰਕਾਰ ਤੇ ਇੱਕ ਲਿੱਕਰ ਮਾਫੀਆ ਨੂੰ ਕੰਟਰੋਲ ਕਰਨ ਦੇ ਲਈ ਕੁਝ ਕੰਪਨੀਆਂ ਬਣਾਈਆਂ ਗਈਆਂ ਤੇ ਉਹ ਜਿਹੜੀਆਂ ਕੰਪਨੀਆਂ ਬਣਾਈਆਂ ਗਈਆਂ ਉਹਨਾਂ ਕੰਪਨੀਆਂ ਵਿੱਚ ਇਹਨਾਂ ਨੇ ਫਿਰ ਬਿਜ਼ਨਸ ਕਰਨਾ ਸ਼ੁਰੂ ਕੀਤਾ 2007 ਸਰਕਾਰ ਬਣਨ ਤੋਂ ਬਾਅਦ ਤੇ ਉਹਨਾਂ ਕੰਪਨੀਆਂ ਨੇ ਜਿਹੜਾ ਵਿਕਰਮ ਮਜੀਠੀਆ ਦੀ ਜਿਹੜੀਆਂ ਫੈਮਿਲੀ ਰਨ ਬਿਜ਼ਨੈਸਸ ਐ ਉਹਨਾਂ ਵਿੱਚ ਤਕਰੀਬਨ 10 ਕਰੋੜ ਰੁਪਏ ਜਿਹੜਾ ਹੈਗਾ ਟਾਈਮ ਟੂ ਟਾਈਮ ਦਿੱਤਾ ਜਿਹੜਾ ਕਿ ਕੋਈ ਰੀਜ਼ਨ ਹੀ ਮਜ਼ਰਾ ਆ ਰਿਹਾ ਕਿ ਕਾਦੇ ਲਈ ਦਿੱਤਾ ਹੈ ਹਾਂਜੀ ਇਹਨੂੰ ਅਸੀਂ ਪਹਿਲੇ ਉਦਾਰ ਗਵਾਬ ਲਾਇਆ ਸੀਗਾ ਵਿਜੀਲੈਂਸ ਬਿਊਰੋ ਨੇ ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਵਿੱਚ ਇਹਨੇ ਬਹੁਤ ਜ਼ਿਆਦਾ ਸਾਨੂੰ ਕੋਈ ਕੋਰਪੋਰੇਟ ਨਹੀਂ ਕੀਤਾ ਵਿਜੀਲੈਂਸ ਬਿਊਰੋ ਨੂੰ ਤੇ ਫਿਰ ਜਦੋਂ ਹੋ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਇਸ ਕਰਕੇ ਨਹੀਂ ਦੇ ਰਿਹਾ ਡਿਟੇਲਸ ਕਿਉਂਕਿ ਇਹਨਾਂ ਕੋਲ ਇਸ ਗੱਲ ਦਾ ਕੋਈ ਆਨਸਰ ਹੀ ਨਹੀਂ ਹੈ ਕਿ ਇਹ ਕਰੋੜਾ ਰੁਪਏ ਦਿੱਤੇ ਕਿਸ ਚੀਜ਼ ਦੇ ਲਈ ਹੈ ਜਿਹੜੇ ਕਰੋੜਾ ਰੁਪਏ ਇਹਨਾਂ ਨੇ ਵਿਕਰਮਜੀਠੀ ਦੀ ਫਰਮਾਂ ਤੇ ਜਿਹੜੀ ਉਹਨਾਂ ਦੀ ਰਿਸ਼ਤੇਦਾਰਾਂ ਦੀਆਂ ਫਰਮਾਂ ਨੇ ਉਹਦੇ ਵਿੱਚ ਜਿਹੜੇ ਪੈਸੇ ਦਿੱਤੇ ਨੇ ਉਹ ਪੈਸੇ ਅੱਗੇ ਫਿਰ ਉਹਨਾਂ ਦੀਆਂ ਦੂਸਰੀਆਂ ਫਰਮਾਂ ਚਲੇ ਗਏ ਉਸ ਤੋਂ ਬਾਅਦ ਫਿਰ ਉਹਨਾਂ ਚ ਪ੍ਰਾਪਰਟੀਆਂ ਖਰੀਦੀਆਂ ਗਈਆਂ ਲੋਨ ਉਤਾਰੇ ਗਏ ਸੋ ਉਹ ਸਾਰਾ ਕਾਫੀ ਕੁਝ ਚੱਲਿਆ